ਸਤਿ ਸ਼੍ਰੀ ਅਕਾਲ ਦੋਸਤੋ, ਮੈਂ Dharma Haryau Rang Punjab De YouTube channel ਤੋਂ। ਜਿਸ ਤਰ੍ਹਾਂ ਹਰ ਵਾਰ ਅਸੀਂ ਤੁਹਾਨੂੰ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਮਿਲਾਉਂਦੇ ਰਹਿੰਦੇ ਹਾਂ, ਸੋ ਅੱਜ ਮੈਂ ਪੁੱਜਿਆ ਹੋਇਆ, ਅਸੀਂ ਪੁੱਜੇ ਹੋਏ ਹਾਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਝਨੇਰ ਦੇ ਵਿੱਚ, ਜਿੱਥੋਂ ਦਾ ਉਹ ਮਹਾਨ ਖਿਡਾਰੀ ਹੋਇਆ ਦਿਲਵਰ ਝੁਨੇਰ, ਜਿੱਥੋਂ ਦੇ ਗੱਲ ਪ੍ਰੇਮ ਦੀਆਂ ਗੱਲਾਂ ਹੋਈਆਂ ਨੇ ਖੇਡ ਗਰਾਊਂਡਾਂ ਦੇ ਵਿੱਚ। ਉਸੇ ਹੀ ਪਿੰਡ ਦੇ ਨੇ ਇੱਕ ਦਿਲਵਰ ਝੁਨੇਰ ਜੀ, ਜਿਨ੍ਹਾਂ ਨੇ ਲੰਬਾ ਸਮਾਂ ਖੇਡ ਮੈਦਾਨਾਂ ਦੇ ਵਿੱਚ ਆਪਣੀ ਧਾਕ ਜਮਾਈ ਹੈ। ਅੱਜ ਆਪਾਂ ਉਹਨਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੀ ਕਬੱਡੀ ਬਾਰੇ, ਉਹਨਾਂ ਦੇ ਕਬੱਡੀ ਦੇ ਵਿੱਚ ਖੱਟੇ ਹੋਏ ਨਾਮ ਬਾਰੇ, ਸਨਮਾਨ ਬਾਰੇ ਗੱਲਬਾਤ ਜਿਹੜੀ ਆਪਾਂ ਆਜੋ ਗੱਲ ਕਰਦੇ ਹਾਂ ਜਨਾਬ ਦਿਲਵਰ ਝੁਨੇਰ ਜੀ ਦੇ ਨਾਲ। Rang Punjab De YouTube channel ਵੱਲੋਂ ਦਿਲਵਰ ਝੁਨੇਰ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਸੋ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ, ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਅਸੀਂ ਇਹ ਖੇਡ ਕਬੱਡੀ ਦੇ ਕਿਸੇ ਪੁਰਾਣੇ ਨੂੰ ਤੇ ਸਟਾਰ ਖਿਡਾਰੀ ਨਾਲ ਮੁਲਾਕਾਤ ਕਰਦੇ ਹਾਂ। ਵੈਸੇ ਤਾਂ ਖੁਸ਼ੀ ਸਾਰਿਆਂ ਨੂੰ ਮਿਲ ਕੇ ਹੁੰਦੀ ਹੈ, ਪਰ ਜਦੋਂ ਜਿਨ੍ਹਾਂ ਦੇ ਨਾਂ ਲੰਬਾ ਟਾਈਮ ਗਰਾਊਂਡਾਂ ਦੇ ਵਿੱਚ ਗੂੰਜੇ ਨੇ, ਉਹਨਾਂ ਨੂੰ ਮਿਲ ਕੇ ਵੀ ਸਾਨੂੰ ਇੱਕ ਵੱਖਰੀ ਖੁਸ਼ੀ ਜਿਹੜੀ ਮਿਲਦੀ ਹੈ। ਸੋ ਤੁਹਾਡਾ ਨਾਮ ਵੀ ਜਿਹੜਾ ਲੰਬਾ ਟਾਈਮ ਖੇਡ ਗਰਾਊਂਡਾਂ ਦੇ ਵਿੱਚ ਚੱਲਿਆ, ਗੂੰਜਿਆ, ਅੱਜ ਵੀ ਲੋਕ ਤੁਹਾਨੂੰ ਗਰਾਊਂਡਾਂ ਦੇ ਵਿੱਚ ਯਾਦ ਕਰਦੇ ਨੇ, ਤੁਹਾਡਾ ਕਮੈਂਟੇਟਰ ਵੀ ਜ਼ਿਕਰ ਕਰਦੇ ਨੇ। ਸੋ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਦਿਲਵਰ ਜੀ, ਤੁਹਾਡੀ ਕਬੱਡੀ ਖੇਡਣ ਦੀ ਜਿਹੜੀ ਸ਼ੁਰੂਆਤ ਹੈ ਇਹ ਕਦੋਂ ਹੋਈ ਤੇ ਕਿਵੇਂ ਹੋਈ?
ਕਬੱਡੀ ਦੀ ਸ਼ੁਰੂਆਤ ਜੀ ਮੈਂ ਪ੍ਰਾਇਮਰੀ ਸਕੂਲ ਤੋਂ ਕਰੀ ਹੈ ਜੀ, ਨੈਸ਼ਨਲ ਕਬੱਡੀ ਤੋਂ, ਨੈਸ਼ਨਲ ਸਟਾਈਲ ਤੋਂ।
ਨੈਸ਼ਨਲ ਸਟਾਈਲ ਤੋਂ,
ਹਾਂ ਜੀ, ਨੈਸ਼ਨਲ ਸਟਾਈਲ ਤੋਂ ਫਿਰ ਮੈਂ ਸੈਂਤੀ ਕਿੱਲੋ ਤੋਂ ਲੈ ਕੇ ਉੱਪਰ ਇੱਕ ਪਿੰਡ ਓਪਨ ਤੱਕ ਦੇ ਮੈਚ ਖੇਡੇ।
ਓਪਨ ਤੱਕ ਦੇ ਮੈਚ ਖੇਡੇ,
ਹਾਂਜੀ, ਸਕੂਲ ਪੱਧਰ ਤੇ ਮੈਂ ਜ਼ੋਨ ਤੋਂ ਸੋ ਕੇ ਪੰਜਾਬ ਜ਼ਿਲ੍ਹੇ ਜ਼ਿਲ੍ਹਾ ਜਿੱਤ ਕੇ ਪੰਜਾਬ ਪੱਧਰ ਤੱਕ ਜਾ ਕੇ ਖੇਡਿਆ ਜੀ।
ਪੰਜਾਬ ਪੱਧਰ ਤੱਕ ਖੇਡੇ ਹੋਈ ਇਹ ਸਕੂਲੀ ਗੇਮਾਂ ਦੇ ਵਿੱਚ ਜੀ।
ਹਾਂਜੀ, ਸਕੂਲੀ ਗੇਮਾਂ 'ਚ। ਹਾਂ ਜੀ, ਉਸ ਤੋਂ ਬਾਅਦ ਸੈਂਤੀ ਫਿਰ ਸਾਨੂੰ ਕਬੱਡੀ ਮਿਲੀ ਜੀ ਆਪਣੇ ਵਿਰਸੇ ਦੇ ਵਿੱਚੋਂ।
ਜੀ
ਪਹਿਲਾਂ ਮੇਰੇ ਪਾਪਾ ਜੀ ਖੇਡਦੇ ਰਹੇ ਨੇ ਜੀ, ਤੇ ਉਹਨਾਂ ਦੇ ਨਾਲ ਵੀ ਖੇਡਿਆ ਮੈਂ ਪੰਜ ਚਾਰ ਮੈਚ ਜੀ।
ਜੀ ਜੀ
ਅਸੀਂ ਇਕੱਠੇ ਵੀ ਖੇਡਿਆ ਗਰਾਊਂਡਾਂ ਦੇ ਵਿੱਚ।
ਜੀ ਜੀ
ਤੇ ਫਿਰ ਤੁਹਾਨੂੰ ਪਤਾ ਹੀ ਉਸ ਤੋਂ ਬਾਅਦ ਬਹੁਤ ਜ਼ਿਆਦਾ ਮੈਚ ਖੇਡਿਆ ਜੀ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ, ਸੋਨੇ ਦੇ ਸੁਹਾਗੇ ਵਾਲੀ ਕੰਮ ਹੋ ਜਾਂਦਾ ਨਾ ਜੀ, ਕਿਉਂਕਿ ਵਿਰਸੇ ਦੇ ਵਿੱਚੋਂ ਕਬੱਡੀ ਤੁਹਾਨੂੰ ਮਿਲੀ ਹੈ। ਪਿਤਾ ਜੀ ਦਾ ਨਾਮ ਕੀ ਸੀ ਜੀ?
ਪਿਤਾ ਜੀ ਦਾ ਨਾਮ ਜੀ ਕਾਦਰ ਖਾਨ ਜੀ।
ਜਨਾਬ ਕਾਦਰ ਖਾਨ ਜੀ, ਉਹ ਉਹ ਵੀ ਇੱਕ ਕਬੱਡੀ ਦੇ ਤਕੜੇ
ਹਾਂਜੀ ਹਾਂਜੀ, ਉਹ ਬਹੁਤ ਵਧੀਆ ਪਲੇਅਰ ਰਹੇ ਨੇ ਜੀ।
ਜੀ, ਮਤਲਬ ਉਹਨਾਂ ਤੋਂ
ਉਹ ਆਪਣੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਕਬੱਡੀ ਖੇਡੀ ਹੈ ਉਹਨਾਂ ਨੇ।
ਜੀ। ਤੇ ਤੁਸ ਤੁਹਾਨੂੰ ਵੀ ਮਤਲਬ ਫਿਰ ਉਹਨਾਂ ਨੇ ਇਸੇ ਪਾਸੇ
ਬਸ ਹਾਂ ਜੀ, ਬਸ ਉਹਨਾਂ ਨੂੰ ਦੇਖ ਦੇਖ ਕੇ ਉਹਨਾਂ ਦੇ ਨਾਲ ਜਾਂਦੇ ਰਿਹਾ ਪਹਿਲਾਂ ਛੋਟੇ ਹੁੰਦੇ, ਬਸ ਫਿਰ ਉਹਨਾਂ ਦੇ ਨਾਲ ਮੈਂ ਖੇਡਿਆ ਵੀ ਓਪਨ ਦੇ ਮੈਚ ਥੋੜ੍ਹੇ ਬਹੁਤੇ ਜੀ।
ਜੀ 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 ਉਹਨਾਂ ਦੇ ਨਾਲ ਮਤਲਬ ਕਿ ਕਬੱਡੀ ਇਕੱਠੇ ਗਰਾਊਂਡ ਦੇ ਵਿੱਚ ਜੀ।
ਹਾਂਜੀ ਹਾਂਜੀ, ਹਾਂ, ਇਕੱਠੇ ਖੇਡਿਆ ਜੀ ਇੱਕ ਗਰਾਊਂਡ ਦੇ ਵਿੱਚ। ਹਾਂਜੀ
ਇਹ ਵੀ ਇੱਕ ਵੱਖਰਾ ਉਹ ਬਣਦਾ ਜੀ ਕਿ ਪਿਤਾ ਅਤੇ ਪੁੱਤ ਇੱਕ ਟੀਮ ਦੇ ਵਿੱਚ ਇਕੱਠੇ ਖੇਡੇ, ਇਹ ਵੀ ਤੁਹਾਡੇ ਮਤਲਬ ਕਿ ਕੈਰੀਅਰ ਦੇ ਵਿੱਚ ਆਇਆ।
ਹਾਂਜੀ ਹਾਂਜੀ ਹਾਂਜੀ
ਸੋ ਤੁਸੀਂ ਸੈਂਤੀ ਕਿਲੋ ਤੋਂ ਓਪਨ ਤੱਕ ਮਤਲਬ ਕਬੱਡੀ ਖੇਡੀ ਹੈ, ਲੰਬਾ ਟਾਈਮ ਖੇਡ ਗਰਾਊਂਡਾਂ ਦੇ ਵਿੱਚ ਜੁੜੇ ਹੋ, ਤੇ ਤੁਹਾਡਾ ਕੋਈ ਯਾਦਗਾਰੀ ਮੈਚ?
ਹਾਂਜੀ।
ਵੈਸੇ ਤਾਂ ਜੀ ਸਾਰੇ ਯਾਦਗਾਰੀ ਹੁੰਦੇ ਨੇ ਮੈਚ। ਯਾਦਗਾਰੀ ਮੈਚ ਪਹਿਲਾਂ ਲੱਗਿਆ ਜੀ ਮਹਿਣੇ ਫੁੱਲਾਂ ਵਾਲ ਨਾਲ।
ਜੀ।
ਸ਼ਾਮ ਦੇ ਟਾਈਮ ਦਾ ਮੈਚ ਸੀਗਾ ਜੀ, ਅਸੀਂ ਡੇਢ ਕੁ ਪੈਂਹਠ ਦੇ ਫੁੱਲਾਂ ਵਾਲ ਨੂੰ ਮੈਚ ਹਾਰ ਗਏ ਜੀ।
ਇਹ ਕਦੋਂ ਕੁ ਦੀ ਗੱਲ ਹੈ ਜੀ ਤੁਹਾਡੇ?
ਇਹ ਸਤਾਨਵੇਂ ਅਠਾਨਵੇਂ ਦੀਆਂ ਗੱਲਾਂ ਨੇ ਜੀ।
ਸਤਾਨਵੇਂ ਅਠਾਨਵੇਂ ਦੇ ਵਿੱਚ ਫੁੱਲਾਂ ਵਾਲ ਦੇ ਨਾਲ ਤੁਹਾਡਾ ਮੈਚ ਲੱਗਿਆ ਜੀ।
ਅਠਾਨਵੇਂ ਕਾ, ਹਾਂਜੀ, ਫੁੱਲਾਂ ਵਾਲ ਨਾਲ ਜੀ। ਫਿਰ ਦੂਸਰੇ ਦਿਨ ਸਵੇਰੇ ਲੱਗਿਆ ਜੀ ਰੂਮੀ, ਦਸ ਕੁ ਵਜੇ ਨੂੰ ਪਹਿਲਾ ਮੈਚ ਹੀ ਫੁੱਲਾਂ ਵਾਲ ਨਾਲ।
ਜੀ
ਮਹਿਣੇ ਅਸੀਂ ਹਾਰ ਗਏ ਡੇਢ ਦੋ ਕੁ ਪੈਂਟਾਂ ਤੇ, ਤੇ ਰੂਮੀ ਫਿਰ ਅਸੀਂ ਜਿੱਤੇ ਜੀ ਫੁੱਲਾਂ ਵਾਲ ਨੂੰ ਦੂਸਰੇ ਦਿਨ ਹੀ।
ਜੀ। ਅਗਲੇ ਦਿਨ ਹੀ, ਪਹਿਲੇ ਦਿਨ ਤੁਸੀਂ ਉਹਨਾਂ ਤੋਂ ਹਾਰੇ ਤੇ ਦੂਜੇ ਦਿਨ ਉਹਨਾਂ ਨੂੰ ਹਰਾਤਾ ਜੀ।
ਅਗਲੇ ਦਿਨ ਹੀ, ਹਾਂਜੀ ਹਾਂਜੀ, ਦੂਸਰੇ ਦਿਨ ਰਾਤ ਆ ਜੀ।
ਜੀ।
ਹਾਂ,
ਫੁੱਲਾਂ ਵਾਲੀ ਕੀ ਪ੍ਰਾਈਸ ਸੀ ਜੀ ਉਸ ਟਾਈਮ ਤੇ?
ਉਸ ਟਾਈਮ ਜੀ ਮਹਿਣੇ ਹੈਗਾ ਜੀ ਇੱਕੀ ਹਜ਼ਾਰ ਰੁਪਈਆ ਪ੍ਰਾਈਜ਼ ਸੀਗਾ, ਨਾਲ ਇੱਕ ਬੱਕਰਾ ਸੀਗਾ।
ਬੱਕਰਾ ਸੀ ਜੀ, ਇੱਕੀ ਹਜ਼ਾਰ
ਹਾਂਜੀ, ਉਹਨਾਂ ਦਿਨਾਂ ਦੇ ਵਿੱਚ ਬਹੁਤ ਮਹਿਣਾ ਵੱਡੀ ਗੱਲ ਸੀ ਇਹ।
ਵੱਡੀ ਗੱਲ ਸੀ ਜੀ, ਕਿਉਂਕਿ ਉਦੋਂ ਤਾਂ ਜ਼ਿਆਦਾਤਰ ਕੌਲੀਆਂ ਤੇ ਗਲਾਸਾਂ ਦੇ ਨਾਲ ਸੀ
ਹਾਂਜੀ, ਅਸੀਂ ਵੀ ਪੂਰੀ ਤਿਆਰੀ 'ਚ ਗਏ ਸੀ ਕਿ ਮਿੱਥ ਕੇ ਗਏ ਸੀ ਬੱਕਰਾ, ਉਹਨਾਂ ਦਿਨਾਂ 'ਚ ਇਹੋ ਜਿਹਾ ਇਨਾਮ ਹੁੰਦਾ ਵੀ ਇਹ ਨਹੀਂ ਸੀਗਾ।
ਜੀ।
ਤੇ ਰੂਮੀ ਦਾ ਟੂਰਨਾਮੈਂਟ ਵੀ ਬਹੁਤ ਜ਼ਿਆਦਾ ਤਕੜਾ ਹੁੰਦਾ ਸੀਗਾ ਜੀ।
ਜੀ।
ਹਾਂਜੀ,
ਰੂਮੀ ਦੇ ਵਿੱਚ ਫਿਰ ਤੁਸੀਂ ਉਹਨਾਂ ਨੂੰ
ਰੂਮੀ ਅਸੀਂ ਦੂਸਰੇ ਦਿਨ ਨੂੰ ਹਰਾਤੇ ਜੀ ਸਵੇਰ ਨੂੰ।
ਦੂਜੇ ਦਿਨ ਉਹਨਾਂ ਨੂੰ ਫਿਰ ਹਰਾਤਾ ਜੀ।
ਹਾਂ, ਦੂਸਰੇ ਸਵੇਰ ਨੂੰ ਜੀ ਦਸ ਵਜੇ ਨੂੰ, ਸ਼ਾਮ ਨੂੰ ਸੱਤ ਕੁ ਵਜੇ ਛੇ ਕੁ ਵਜੇ ਮੈਚ ਹਰੇ ਹੋਵਾਂਗੇ।
ਜੀ। ਤੇ ਜੀ, ਤੁਹਾਡੀ ਟੀਮ ਦੇ ਵਿੱਚ ਕਿਹੜੇ ਕਿਹੜੇ ਖੇਡ ਰਹੇ ਸੀ ਉਸ ਟਾਈਮ?
ਹਾਂਜੀ, ਮੇਰੀ ਟੀਮ ਦੇ ਵਿੱਚ ਉਦੋਂ ਦੀ ਰਣਜੀਤ ਹੁੰਦਾ ਸੀ ਪਿੰਡੋਂ ਪਿੰਡੋਂ ਜਾਫੀ ਦੀ ਮੁੰਡਾ ਵਧੀਆ, ਇੱਕ ਮਨਜੀਤ ਅਮਲੀ, ਪ੍ਰੇਮ ਝਨੇਰ ਜੀ, ਇੱਕ ਗੋਲੂ ਹੁੰਦਾ ਸੀ ਮੁੰਡਾ ਸੰਘੈਣ ਦਾ।
ਜੀ ਜੀ ਜੀ। ਸੰਘੈਣ ਦਾ ਗੋਲੂ ਆ ਤੁਹਾਡੀ ਟੀਮ ਦੇ ਵਿੱਚ, ਤੇ ਫੁੱਲਾਂ ਵਾਲ ਦੀ ਟੀਮ ਦੇ ਵਿੱਚ?
ਹਾਂਜੀ ਹਾਂ, ਗੋਲੂ। ਹਾਂਜੀ, ਫੁੱਲਾਂਵਾਲ ਦੀ ਟੀਮ 'ਚ ਇੰਦਰਜੀਤ ਫੁੱਲਾਂਵਾਲ, ਸਿੰਦਰੀ ਫੁੱਲਾਂਵਾਲ, ਬਾਜੀ ਜੰਡ, ਉਹਦੇ ਨਾਲ ਇੱਕ ਮਾਨੀ ਹੁੰਦਾ ਸੀ ਮੁੰਡਾ ਜੀ ਫੁੱਲਾਂ ਵਾਲ ਤੋਂ ਹੀ, ਇੱਕ ਜਿੰਦਰ ਢੱਟਾਂ ਵਾਲਾ।
ਜੀ ਜੀ। ਜਿੰਦਰ ਢੱਟਾਂ ਦਾ ਜੀ।
ਹਾਂਜੀ,
ਮਤਲਬ ਦੋਨੇ ਟੀਮਾਂ ਪੂਰੀਆਂ ਟੌਪ ਦੀਆਂ ਸੀ
ਪੂਰੀਆਂ ਪ੍ਰੋਪਰ ਦੋਵੇਂ ਟੀਮਾਂ ਤਕੜੀਆਂ ਟੀਮਾਂ ਸੀ, ਕਿਤੇ ਉਹ ਜਿੱਤ ਜਾਂਦੀ ਸੀ, ਕਿਤੇ ਅਸੀਂ ਜਿੱਤ ਜਾਂਦੇ ਸੀਗੇ।
ਜੀ। ਤੇ ਉਸ ਟਾਈਮ ਤੇ ਇਹ ਇਹ ਜਿਹੜਾ ਬੱਕਰਾ ਰੱਖਿਆ ਸੀ ਉਹ ਬੈਸਟ ਨੂੰ ਸੀ ਜਾਂ ਵੈਸੇ ਇਨਾਮ ਦੇ ਨਾਲ ਹੀ ਸੀ ਜੀ?
ਨਾ, ਉਹ ਇਨਾਮ ਨਾਲ ਸੀਗਾ ਜੀ, ਇਨਾਮ ਨਾਲ ਸੀਗਾ।
ਇਨਾਮ ਦੇ ਨਾਲ, ਉਹ ਕਿਉਂਕਿ ਬੈਸਟ ਤੁਹਾਡੇ ਵੇਲੇ ਵੀ ਬੈਸਟ ਹੁੰਦੇ ਸੀ ਜੀ, ਜਿਵੇਂ ਇਹਦਾ ਇਨਾਮ ਦੇ ਨਾਲ ਸੀ ਜੀ।
ਬੈਸਟ ਹੁੰਦੇ, ਹਾਂਜੀ ਹਾਂ, ਬੈਸਟ ਹੁੰਦੇ ਸੀ ਉਹਨਾਂ ਦੇ ਨਾਲ, ਪਰ ਬੈਸਟ ਦਾ ਕੋਈ ਜ਼ਿਆਦਾ ਵੱਡਾ ਇਨਾਮ ਨਹੀਂ ਹੁੰਦਾ ਸੀਗਾ।
ਜੀ
ਕਿਤੇ ਟਰੋਫੀ ਮਿਲ ਗਈ, ਕਿਤੇ ਕੋਈ ਲੰਪ ਦੇਤਾ ਜਾਂ ਟਾਈਮ ਪੀਸ ਦੇਤਾ, ਭਾਂਡੇ।
ਜੀ।
ਇੱਕ ਵਾਰੀ ਬੈਸਟ ਸਰਾਭੇ ਮਿਲਿਆ ਸੀ, ਪਹਿਲੀ ਵਾਰੀ ਸਾਈਕਲ ਹੁੰਦਾ ਸੀ, ਇੱਕ ਪਲੇਅਰ ਹੁੰਦੀ ਸੀ ਸਾਈਕਲ ਉਹ ਜੀ।
ਇੱਕ ਨੂੰ ਦਿੰਦੇ ਸੀ ਜੀ।
ਹਾਂ, ਉਹ ਸਰਾਭੇ ਦੇ ਟੂਰਨਾਮੈਂਟ ਦਾ ਬੈਸਟ ਰਿਹਾ ਸੀ ਮੈਂ, ਉੱਥੋਂ ਸਾਈਕਲ ਮਿਲਿਆ ਸੀ ਮੈਨੂੰ ਜੀ।
ਇਹ ਸਾਈਕਲ ਮਿਲਿਆ ਸੀ ਜੀ।
ਹਾਂਜੀ,
ਤੇ ਉਹ ਇਹ ਕਦੋਂ ਦੀ ਗੱਲ ਹੈ ਜੀ?
ਇਹ ਅਠਾਨਵੇਂ ਨੜਿਨਵੇਂ ਦੀ ਹੈ ਜੀ, ਨੜਿਨਵੇਂ ਦੀ।
ਅਠਾਨਵੇਂ ਨੜਿਨਵੇਂ ਦੇ ਵਿੱਚ ਸਰਾਭੇ ਦੇ ਟੂਰਨਾਮੈਂਟ ਤੇ ਪਹਿਲੀ ਵਾਰੀ ਮਤਲਬ ਕਿ ਸਾਈਕਲ ਇਨਾਮ ਦੇ ਵਿੱਚ ਰੱਖਿਆ ਤੇ ਉਹਦੇ ਹੱਕਦਾਰ ਵੀ ਤੁਸੀਂ ਬਣੇ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ, ਸਾਈਕਲ, ਹਾਂਜੀ
ਇਹ ਵੀ ਤੁਹਾਡੇ ਲਈ ਇੱਕ ਮੁਬਾਰਕਬਾਦ ਹੈ, ਕਿਉਂਕਿ ਕਬੱਡੀ ਦੇ ਵਿੱਚ ਵੀ ਕੱਲੀ ਕੱਲੀ ਰੇਡ ਦਾ ਹੁਣ ਪਹਿਲਾਂ ਘੱਟ ਸੀ, ਹੁਣ ਇਤਿਹਾਸ ਬਣਦਾ ਜੀ।
ਹਾਂਜੀ ਹਾਂ, ਇਤਿਹਾਸ ਬਣਦਾ।
ਸੋ ਉਸ ਤੋਂ ਬਾਅਦ ਤੁਸੀਂ ਪਿੰਡਵਾਰ ਦੇ ਮੈਚ ਕਿਹੜੀ ਟੀਮ ਦੇ ਵੱਲੋਂ ਜ਼ਿਆਦਾ ਖੇਡੇ, ਇੱਕ ਪਿੰਡ ਦੀ ਟੀਮ ਜਾਂ?
ਸਟਾਰਟਿੰਗ ਮੈਂ ਕਰੀ ਜੀ ਨਾਰੀਕਿਆਂ ਤੋਂ, ਮੇਰੇ ਨਾਨਕੇ ਨੇ ਨਾਰੀਕੇ, ਉਹਨਾਂ ਦੇ ਵੱਲੋਂ ਮੈਂ ਖੇਡਿਆ ਦੋ ਸਾਲ ਜ਼ਿਆਦਾ, ਜਿੱਥੋਂ ਮੇਨ ਸਟਾਰਟਿੰਗ ਆ।
ਜੀ
ਫਿਰ ਮੈਂ ਖੇਡਿਆ ਕੋਲਡ ਸਾਪੇ ਦੇ ਵਿੱਚ ਜੀ, ਫੌਜੀ ਨਾਲ, ਫੌਜੀ, ਬਲੌਰਾ, ਕੋਲਡ, ਬਿੱਲਾ, ਜੁਝਾਰ ਹੁੰਦਾ ਦੀ ਝਾਲਾ, ਤੇ ਛੋਟਾ ਝੱਲੀ, ਹਰਦੇਵ ਝੱਲੀ।
ਕੋਟ ਛਾਪੇ ਦੇ ਵੱਲੋਂ ਫੌਜੀ ਨਾਲ ਜੀ। ਜੀ ਜੀ। ਜੀ।
ਤੇ ਉਦੋਂ ਬਾਅਦ ਫਿਰ ਮੈਂ ਪਿੰਡ ਦੇ ਵਿੱਚ ਖੇਡਣ ਲੱਗਾ ਝਨੇਰ ਦੇ ਵਿੱਚ।
ਫੇਰ ਪਿੰਡ ਦੀ ਟੀਮ ਤੁਸੀਂ ਬਾਅਦ ਪਿੰਡ ਦੇ ਪਿੰਡ ਦੀ ਟੀਮ ਬਾਅਦ ਚ ਖੜੀ ਕੀਤੀ ਆ ਜੀ।
ਹਾਂਜੀ, ਫਿਰ ਪਿੰਡ ਦੀ ਟੀਮ ਤਿਆਰ ਕਰੀ ਹਾਂਜੀ ਹਾਂ ਹਾਂਜੀ, ਬਾਅਦ ਚ ਖੜੀ ਕਰੀ ਹੋਈ ਆ।
ਤੇ ਪਿੰਡ ਵਾਰ ਤੋਂ ਬਾਅਦ ਤੇ ਓਪਨ ਕਲੱਬਾਂ ਦੇ ਮੈਚ ਵੀ ਤੁਸੀਂ ਖੇਡੇ ਨਹੀਂ, ਆਲ ਓਪਨ ਦੇ?
ਆਲ ਓਪਨ ਦੇ ਖੇਡਿਆ ਜੀ ਮੈਂ ਰਾੜਾ ਸਾਹਿਬ ਵੱਲੋਂ, ਸੁੱਖ ਪੰਧੇਰ।
ਜੀ, ਸੰਤ ਈਸਰ ਸਿੰਘ ਜੀ।
ਹਾਂਜੀ, ਸੰਤ ਈਸਰ ਸਿੰਘ ਕਬੱਡੀ ਕਲੱਬ ਰਾੜਾ ਸਾਹਿਬ, ਸੁੱਖ ਪੰਧੇਰ ਦੀ ਟੀਮ ਸਪਾਂਸਰ ਟੀਮ ਦੀ, ਸਾਡੇ ਕੋਚ ਹੁੰਦੇ ਦੀ ਮਾਸਟਰ ਭੁਪਿੰਦਰ ਸਿੰਘ ਘਲੋਟੀ।
ਜੀ ਜੀ।
ਹਾਂਜੀ, ਉਹਨਾਂ ਟਾਈਮਾਂ ਦੇ ਵਿੱਚ। ਫਿਰ ਉਸ ਤੋਂ ਬਾਅਦ ਮੈਂ ਖੇਡਿਆ ਹਰਜੀਤ ਕਲੱਬ ਜਗਰਾਉਂ ਚੈਨੇ ਦੀ ਕਮਾਨ ਰੇਡ ਦੇ। ਲਾਸਟ ਤੇ ਖੇਡਿਆ ਜੀ ਮੈਂ ਇੱਕ ਸਾਲ ਕਾਲਖ ਵੱਲੋਂ, ਕਾਲਖ ਵੱਲੋਂ।
ਕਾਲਖ ਵੱਲੋਂ ਜੀ।
ਹਾਂਜੀ
ਜੀ, ਕਾਲਖ ਦੇ ਕਲੱਬ ਵੱਲੋਂ ਤੁਸੀਂ ਇੱਕ ਸਾਲ ਵਾਸਤੇ ਖੇਡੇ ਹੋ।
ਹਾਂਜੀ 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 ਹਾਂਜੀ
ਤੇ ਇਸ ਤੋਂ ਇਲਾਵਾ ਪੰਜਾਬ ਦੇ ਕਬੱਡੀ ਕੱਪਾਂ ਦਾ ਇਹ ਤੁਹਾਡੇ ਜ਼ਿਆਦਾਤਰ ਮੈਚ ਕਿਹੜੀਆਂ ਕਿਹੜੀਆਂ ਟੀਮਾਂ ਨਾਲ ਫਸਦੇ ਸੀ?
ਹਾਂਜੀ। ਜ਼ਿਆਦਾ ਜੀ ਫੁੱਲਾਂ ਨਾਲ ਇੱਕ ਸ਼ੇਰਪੁਰ ਦੀ ਟੀਮ ਹੁੰਦੀ ਸੀ, ਗੁੱਕ ਸ਼ੇਰਪੁਰਾ, ਸੇਵਕ ਸ਼ੇਰਪੁਰਾ, ਉਪਕਾਰ ਹੁੰਦਾ ਸੀ ਉਹਦੇ ਨਾਲ ਮੁੰਡਾ ਗੁਲਜ਼ਾਰ, ਉਹਨਾਂ ਨਾਲ ਵੀ ਮੈਚ ਵਧੀਆ ਲੱਗਦੇ ਰਹੇ ਨੇ, ਗੁਲਜ਼ਾਰ ਸਿੱਧਵਾਂ, ਚੈਨਾ ਸਿੱਧਵਾਂ।
ਜੀ। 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 ਜੀ।
ਤੇ ਇੱਕ ਚੱਕਰ ਦੀ ਟੀਮ ਤਕੜੀ ਹੁੰਦੀ ਸੀਗੀ ਜੀ, ਚੱਕਰ ਕਰਮਾ, ਚੱਕਰ ਕਾਕਾ, ਚੱਕਰ ਗੱਗੀ ਚੱਕਰ।
ਤਕੜੀ ਸੀ ਜੀ। ਜੀ।
ਫਿਰ ਇੱਧਰ ਏਰੀਏ 'ਚ ਸੋਮੇ ਹੋਣੀ, ਸੋਮਾ ਘਰਾਚੋਂ, ਦਰਸ਼ਨ ਘਰਾਚੋਂ, ਕਸ਼ਮੀਰਾ ਵੀ ਖੇਡਦਾ ਸੀ ਉਹਦੇ ਨਾਲ।
ਸੋਮਾ ਘਰਾਚੋਂ ਜੀ। ਜੀ।
ਤੇ ਇੱਕ ਮਟੋਲਡੇ ਦੀ ਟੀਮ ਹੁੰਦੀ ਸੀ, ਗੋਲੂ ਮਟੋਲਡਾ, ਫੰਤ ਮਟੋਲਡਾ।
ਜੀ।
ਤੇ ਭੀਖੀ ਵਾਲੀ ਸਾਈਡ ਨੂੰ ਹੁੰਦੇ ਸੀ ਗੀਤੀ ਹੋਡਲਾ, ਭੋਲਾ ਧਲੇਵਾ, ਇਹਨਾਂ ਨਾਲ ਵੀ ਮੈਚ ਵਧੀਆ ਲੱਗਦੇ ਰਹੇ ਨੇ।
ਜੀ। ਜੀ ਜੀ। ਜੀ।
ਰੌਂਤੇ ਵਾਲਾ ਫੌਜੀ, ਮੀਤਾ ਰੌਂਤਾ, ਬਹੁਤ ਟੀਮਾਂ ਸੀਗੀਆਂ ਜੀ, ਜ਼ਿਆਦਾ ਵਧੀਆ ਟੀਮਾਂ ਸੀਗੀਆਂ।
ਜੀ। ਉਸ ਟਾਈਮ 'ਤੇ ਤੁਹਾਡੇ ਵੇਲੇ।
ਹਾਂ, ਫਿਰ ਲਾ ਲਓ ਸਾਡੇ ਵਾਲਾ ਏਰੀਆ ਆ ਗਿਆ ਮਲੇਰਕੋਟਲਾ, ਰਾਜੀ ਬਿਰਧਨੋਂ, ਨਾਥ ਸਿੰਘਾਂ ਦੌਦ, ਇਹ ਟੀਮਾਂ ਵੀ ਤਕੜੀਆਂ ਸੀਗੀਆਂ।
ਹਾਂਜੀ। ਜੀ। ਜੀ। ਤਕੜੀਆਂ ਸੀ ਜੀ ਇਹ ਟੀਮਾਂ ਵੀ ਜਿਨ੍ਹਾਂ ਦੇ ਨਾਲ ਤੁਹਾਡੇ।
ਹਾਂਜੀ ਹਾਂ, ਇਹਨਾਂ ਟੀਮਾਂ ਨਾਲ ਵਧੀਆ ਮੈਚ ਹੁੰਦੇ ਰਹੇ ਨੇ, ਕਿਤੇ ਉਹ ਵੀ ਜਿੱਤ ਜਾਂਦੇ ਸੀ, ਅਸੀਂ ਵੀ ਜਿੱਤ ਜਾਂਦੇ ਸੀ।
ਜੀ।
ਹਾਂਜੀ,
ਤੇ ਜਿਵੇਂ ਅੱਜ ਕੱਲ੍ਹ ਮਾੜੀ ਮਾੜੀ ਗੱਲ ਦੇ ਉੱਤੇ ਝਗੜਾ ਹੋ ਜਾਂਦਾ, ਇਹ ਤੁਹਾਡੇ ਵੇਲੇ ਵੀ ਹੁੰਦਾ ਸੀ ਜੀ?
ਸਾਡਾ ਤਾਂ ਕਦੇ ਕਿਸੇ ਨਾਲ ਝਗੜਾ ਹੋਇਆ ਹੀ ਨਹੀਂ ਗਾ ਜੀ, ਨਾ ਕਦੇ ਕਿਸੇ ਰੈਫਰੀ ਨਾਲ ਹੋਇਆ, ਨਾ ਕਦੇ ਕਿਸੇ ਟੀਮ ਨਾਲ।
ਜੀ। ਜੀ।
ਮੈਚ ਤੋਂ ਬਾਹਰ ਵੀ ਤੇ ਮੈਚ ਖੇਡ ਕੇ ਦੁਬਾਰਾ ਸਾਰੇ ਰਲ ਕੇ ਰਹਿੰਦੇ ਰਹੇ।
ਰਲ ਕੇ ਰਹਿੰਦੇ ਸੀ
ਕਦੇ ਕਿਸੇ ਟੀਮ ਨਾਲ ਕਦੇ ਕਿਸੇ ਨਾਲ ਝਗੜਾ ਨਹੀਂ, ਕਦੇ ਕਿਸੇ ਰੈਫਰੀ ਨਾਲ ਨਹੀਂ ਹੋਇਆ, ਕਦੇ ਟੀਮ ਨਾਲ ਨਹੀਂ ਹੋਇਆ ਜੀ।
ਜੀ। ਤੇ ਇਸ ਤੋਂ ਇਲਾਵਾ ਪੰਜਾਬ ਦੇ ਕਬੱਡੀ ਕੱਪਾਂ ਤੋਂ ਇਲਾਵਾ ਤੁਹਾਨੂੰ ਵਿਦੇਸ਼ ਦੀ ਧਰਤੀ 'ਤੇ ਵੀ ਖੇਡਣ ਦਾ ਮੌਕਾ ਮਿਲਿਆ ਜੀ?
ਦੇਸ਼ ਮੈਂ ਜੀ ਨੜਿਨਵੇਂ 'ਚ ਗਿਆ ਪਹਿਲੀ ਵਾਰੀ ਪਾਕਿਸਤਾਨ, ਉੱਥੋਂ ਆਉਂਦੇ ਵੀ ਤਿੰਨ ਸਾਲ ਖੇਡਿਆ ਇੰਗਲੈਂਡ, ਤੇ ਤਿੰਨ ਚਾਰ ਸਾਲ ਹੀ ਮੈਂ ਗਿਆ ਯੂਰਪ ਦੇ ਵਿੱਚ, ਜਿੱਥੇ ਮੈਂ ਖੇਡਿਆ ਨਾਰਵੇ, ਜਰਮਨ, ਹਾਲੈਂਡ।
ਜੀ। ਜੀ।
ਹਾਂਜੀ,
ਤੇ ਕਿਹੜੇ ਕਿਹੜੇ ਕਲੱਬ ਸੀ ਉੱਧਰ ਜੀ?
ਇੰਗਲੈਂਡ ਦੇ ਵਿੱਚ ਮੈਂ ਪਹਿਲੇ ਸਾਲ ਖੇਡਿਆ ਜੀ ਸ੍ਰੀ ਗੁਰੂ ਸਿੰਘ ਸਭਾ ਸਾਊਥ ਹਾਲ ਹੇਜ ਵੱਲੋਂ, ਇੱਕ ਸਾਲ ਖੇਡਿਆ ਮੈਂ ਸਾਊਥ ਹਾਲ ਵੱਲੋਂ, ਤੇ ਦੋ ਸਾਲ ਸਾਊਥ ਵੱਲ ਸਾਊਥ ਹਾਲ ਵੱਲੋਂ ਹੀ ਖੇਡਿਆ।
ਜੀ। ਜੀ।
ਹਾਂਜੀ ਹਾਂਜੀ।
ਸਾਊਥ ਹਾਲ ਵੱਲੋਂ ਜੀ।
ਤੇ ਨਾਰਵੇ ਦੇ ਵਿੱਚ ਤਿੰਨ ਸਾਲ ਮੈਂ ਸ਼ਹੀਦ ਕਬੱਡੀ, ਸ਼ਹੀਦ ਦੀਪ ਸਿੰਘ ਕਲੱਬ ਨਾਰਵੇ।
ਤੇ ਨਾਰਵੇ।
ਹਾਂ,
ਤੇ ਇੰਗਲੈਂਡ ਦੇ ਵਿੱਚ ਕਿੰਨਾ ਟਾਈਮ ਖੇਡੇ ਹੋ ਜੀ?
ਤਿੰਨ ਸਾਲ ਜੀ ਖੇਡਿਆ।
ਤਿੰਨ ਸਾਲ।
ਹਾਂਜੀ,
ਤੇ ਬਾਕੀ ਦੂਜੇ ਪਾਸੇ ਜੀ?
ਤਿੰਨ ਸਾਲ ਹੀ ਉੱਧਰ ਖੇਡਿਆ ਜੀ।
ਜੀ।
ਹਾਂਜੀ,
ਮਤਲਬ ਕਿ ਵਧੀਆ ਤੁਹਾਨੂੰ ਜਿਹੜੇ ਪ੍ਰਮੋਟਰ ਸੀ ਉਹਨਾਂ ਨੇ ਸਪਾਂਸਰ ਕੀਤਾ, ਵਧੀਆ ਸਾਥ ਦਿੱਤਾ ਤੁਹਾਡਾ, ਕਿਉਂਕਿ ਪਰਿਵਾਰ ਦਾ ਸਾਥ ਤਾਂ ਹੈਗਾ ਹੀ ਸੀਗਾ, ਕਿਉਂਕਿ ਪਿਤਾ ਜੀ।
ਹਾਂਜੀ ਹਾਂ, ਬਹੁਤ ਵਧੀਆ, ਹਾਂਜੀ ਵਧੀਆ ਸਾਥ ਦਿੱਤਾ ਜੀ। ਪਰਿਵਾਰ ਦਾ ਸਾਥ ਵੀ ਫੁੱਲ ਸੀਗਾ ਜੀ।
ਬਿਲਕੁਲ ਜੀ।
ਹਾਂਜੀ
ਤੇ ਇਸ ਤੋਂ ਇਲਾਵਾ ਤੁਹਾਨੂੰ ਸਹਿਯੋਗ, ਕਿਉਂਕਿ ਜਿਹਨੂੰ ਘਰ ਦਾ ਸਹਿਯੋਗ ਮਿਲਦਾ, ਇਸ ਤੋਂ ਵੱਡਾ ਸਹਿਯੋਗ ਵੈਸੇ ਕੋਈ ਹੁੰਦਾ ਨਹੀਂ, ਪਰ ਫਿਰ ਵੀ ਸਹਿਯੋਗ ਤਾਂ ਸਹਿਯੋਗ ਹੀ ਹੈ ਬਾਹਰੋਂ ਮਿੱਤਰਾਂ ਦੋਸਤਾਂ ਦਾ।
ਹਾਂਜੀ ਹਾਂਜੀ।
ਕਿਹੜੇ ਸੀ ਜਿਹੜੇ ਤੁਹਾਡੇ ਨਾਲ ਮਤਲਬ ਕਿ ਤੁਹਾਨੂੰ ਸਹਿਯੋਗ ਜਾਂ ਸਪੋਰਟ ਕਰਦੇ ਸੀ?
ਮੇਰੇ ਨਾਲ ਖੇਡਣ ਵਾਲੇ ਮੁੰਡੇ ਸਾਰੇ ਹੀ ਮੈਨੂੰ ਸਪੋਰਟ ਕਰਦੇ ਸੀਗੇ ਜੀ।
ਜੀ
ਮੁੰਡੇ ਹੋਰ ਵੀ ਨਾਲ ਮੇਰੇ ਹੈਗੇ ਸੀ ਪਿੰਡ ਚੋਂ।
ਜੀ
ਤੇ ਕੁਲਡ ਅਸਲੀ ਜ਼ਿਆਦਾ ਮੈਂ ਕੁਲਡ ਦੇ ਵਿੱਚ ਜਾ ਕੇ ਬਾਹਰ ਮੈਚ ਖੇਡਿਆ ਵੱਧ ਜੀ।
ਜੀ
ਬਲੌਰੇ ਦੀ, ਫੌਜੀ ਕੁਲਡ ਸਾਪੇ ਦੀ, ਹਰਦੇਵ ਝੱਲੀ ਦੀ, ਇਹਨਾਂ ਦੀ ਵੀ ਆਪਾਂ ਨੂੰ ਪੂਰੀ ਸਪੋਰਟ ਸੀਗੀ ਜੀ।
ਜੀ ਜੀ ਜੀ।
ਹਾਂਜੀ
ਤੇ ਇਸ ਤੋਂ ਇਲਾਵਾ ਕਬੱਡੀ ਦੇ ਨਾਲ ਨਾਲ ਤੁਸੀਂ ਕੁਝ ਹੋਰ ਵੀ ਕਰਦੇ ਸੀ?
ਹਾਂਜੀ। ਨਾ ਜੀ, ਮੈਂ ਨਹੀਂ ਹੋਰ ਕੁਛ ਕਰਿਆ ਜੀ ਕਦੇ, ਹੋਰ ਕੰਮ ਕੋਈ ਨਹੀਂ ਮੈਂ ਕਰਿਆ ਜੀ।
ਠੀਕ ਹੈ ਜੀ। ਮੰਨ ਕੇ ਬਾਪੂ ਜੀ ਇਹੀ ਕਹਿੰਦੇ ਸੀ ਕਿ ਪੁੱਤਰਾ ਤੂੰ।
ਹਾਂਜੀ ਹਾਂ, ਮੈਂ ਕਬੱਡੀ ਖੇਡੀ ਹੈ ਜੀ ਇਕੱਲੀ। ਦੁੱਧ ਦਾ ਕੰਮ ਕਰਦੇ ਸੀ ਨਾਲ, ਉਹ ਕਦੇ ਜਦੋਂ ਕਦੇ ਬਾਪੂ ਜੀ ਨਹੀਂ ਮੰਨ ਲਓ ਵਿਹਲੀ ਬੇਕਰ ਕਦੇ ਕਦੇ ਕਰਾ ਦਿੰਦੇ ਸੀ ਨਾਲ, ਨਹੀਂ ਮੈਂ ਹੋਰ ਕੋਈ ਉਹ ਨਹੀਂ ਕਰਿਆ ਜੀ।
ਜੀ ਜੀ ਜੀ।
ਹਾਂਜੀ ਹਾਂ, ਕਬੱਡੀ ਵਾਲੀ, ਹਾਂਜੀ ਕਬੱਡੀ ਖੇਡੀ ਆ ਜਿੰਨਾ ਚਿਰ।
ਮਤਲਬ ਕਿ ਕਬੱਡੀ ਵੱਲ ਹੀ ਧਿਆਨ ਸੀ ਜਿਹੜਾ ਤੁਹਾਡਾ ਕੇਂਦਰਿਤ ਰਹਿੰਦਾ ਸੀ।
ਹਾਂਜੀ ਹਾਂਜੀ।
ਤੇ ਤੁਹਾਡੇ ਪਰਿਵਾਰ ਦੇ ਵਿੱਚ ਇਹ ਪਿਤਾ ਜੀ ਤੋਂ ਇਲਾਵਾ ਹੋਰ ਵੀ ਕਬੱਡੀ ਖੇਡਦੇ ਸੀ?
ਮੇਰੇ ਦੋਨੇ ਭਰਾ, ਛੋਟਾ ਸੋਨੀ ਜੀ, ਉਦੋਂ ਛੋਟਾ ਕਾਲਾ, ਇਹ ਦੋਨੇ ਵਧੀਆ ਕਬੱਡੀ ਖੇਡੇ ਨੇ।
ਜੀ
ਕਾਲਾ ਤਾਂ ਜ਼ਿਆਦਾ ਖੇਡਿਆ ਜੀ, ਕਾਲਾ ਬਾਹਰ ਵੀ ਖੇਡ ਕੇ ਇੱਕ ਸਾਲ ਇੰਗਲੈਂਡ।
ਜੀ।
ਹਾਂਜੀ
ਤੇ ਹੁਣ ਹੋਰ ਤੁਹਾਡੇ ਪਰਿਵਾਰ ਦੇ ਵਿੱਚੋਂ ਬੇਟਾ ਖੇਡਦਾ ਜੀ ਅੱਜ ਕੱਲ੍ਹ ਕਬੱਡੀ?
ਹਾਂਜੀ। ਮੇਰਾ ਬੇਟਾ ਵੀ ਖੇਡਦਾ ਜੀ ਆਸੂ, ਇੱਕ ਭਤੀਜਾ ਆਲਮ, ਉਹ ਵੀ ਵਧੀਆ ਖੇਡਦਾ, ਉਹ ਪਝੱਤਰ ਕਿਲੋ ਖੇਡਦਾ ਜੀ।
ਜੀ। ਹਾਂ, ਉਹ ਪਝੱਤਰ ਕਿਲੋ ਖੇਡਦਾ ਜੀ। ਤੇ ਆਸ਼ੂ?
ਹਾਂਜੀ ਹਾਂਜੀ। ਆਸੂ ਓਪਨ ਖੇਡਦਾ, ਪਿੰਡ ਬਾਹਰ ਦੇ ਮੈਚ ਖੇਡਦਾ ਜੀ ਅਜੇ।
ਜੀ।
ਹਾਂਜੀ
ਤੇ ਇੱਕ ਤੁਸੀਂ ਇਹ ਦੱਸੋ ਜੀ ਕਿ ਜਦੋਂ ਤੁਹਾਡੇ ਉਸ ਟਾਈਮ ਤੇ ਮੈਚ ਹੁੰਦੇ ਸੀ, ਜਦੋਂ ਨਾ ਤਾਂ ਕੋਈ ਰੱਸੀ ਲੱਗਦੀ ਸੀ ਤੇ ਨਾ ਕੋਈ ਜਾਲ ਹੁੰਦਾ ਸੀ, ਟਾਈਮ ਨਾਲ ਜਿਹੜੇ ਮੈਚ ਨਿਬੜ ਜਾਂਦੇ ਸੀ, ਤੇ ਬਾਕੀ ਤੁਹਾਡਾ ਜਿਹੜਾ ਹੁੰਦਾ ਸੀਗਾ ਕਿਸੇ ਦੇ ਨਾਲ ਵੀ, ਜਿਵੇਂ ਕਲੱਬਾਂ ਵਾਲੇ ਸੀ, ਤੇ ਉੱਥੋਂ ਫਿਰ ਉਹ ਤੁਹਾਨੂੰ ਬੁਲਾਉਣ ਆਉਂਦੇ ਸੀ, ਪੋਸਟਰ ਛਪਾਉਂਦੇ ਸੀ, ਜਾਂ ਆਪਾਂ ਮਤਲਬ ਕਿ ਸੱਦਾ ਦੇ ਕੇ ਜਾਂਦੇ ਸੀ?
ਹਾਂਜੀ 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 ਹਾਂਜੀ।
ਜਿਵੇਂ ਅੱਜ ਕੱਲ੍ਹ ਖਿਡਾਰੀਆਂ ਕੋਲੇ ਮਤਲਬ ਕਿ ਵਾਰੀ-ਵਾਰੀ ਗੇੜੇ ਮਾਰਨੇ ਪੈਂਦੇ ਨੇ, ਜਾ ਕੇ ਸੱਦੇ ਪੱਤਰ ਦੇਣੇ ਪੈਂਦੇ ਨੇ, ਇਹ ਉਸ ਟਾਈਮ ਤੇ ਵੀ ਤੁਹਾਨੂੰ ਇਹ ਇਹ ਹੁੰਦਾ ਸੀ?
ਉਸ ਟਾਈਮ ਦੇ ਵਿੱਚ ਵੀ ਕਲੱਬਾਂ ਵਾਲੇ ਪਿੰਡ ਆਉਂਦੇ ਸੀਗੇ ਜੀ।
ਜੀ
ਫੋਨ ਤਾਂ ਉਦੋਂ ਕੋਈ ਹੁੰਦਾ ਨਹੀਂ ਸੀਗਾ ਵੀ ਮੋਬਾਈਲ ਤੇ ਕਿਸੇ ਨਾਲ ਅਟੈਚ ਹੋ ਗਏ, ਨਹੀਂ।
ਜੀ
ਉਹਨਾਂ ਦਿਨਾਂ ਦੇ ਵਿੱਚ ਜਿਹੜੇ ਵਧੀਆ ਟੂਰਨਾਮੈਂਟ ਹੁੰਦੇ ਸੀ ਨਾਮਵਰ, ਜਿਵੇਂ ਲਾ ਲਓ ਸਰਾਭਾ ਹੋ ਗਿਆ, ਨਾਭਾ, ਜਾਂ ਇੱਧਰ ਘਨੁੜਕੀ, ਸੰਘੇੜਾ, ਬਰਨਾਲਾ, ਧਨੌਲਾ, ਇਹ ਵਧੀਆ ਉਹਨਾਂ ਦਿਨਾਂ ਦੇ ਵਿੱਚ ਵੀ ਉਹ ਬੰਦੇ ਕਲੱਬਾਂ ਵਾਲੇ ਪਿੰਡ ਆ ਕੇ ਜਾਂਦੇ ਸੀਗੇ।
ਜੀ ਜੀ। ਪਿੰਡ ਆ ਕੇ ਜਾਂਦੇ ਸੀ
ਜਾਂ ਕੁਝ ਕਲੱਬਾਂ ਵਾਲੇ ਦੇਖ ਲਓ ਵੀ ਜਿਵੇਂ ਮੈਚ ਹੁੰਦੇ ਸੀ ਟੂਰਨਾਮੈਂਟਾਂ ਤੇ ਮਿਲ ਜਾਂਦੇ ਸੀਗੇ।
ਟੂਰਨਾਮੈਂਟ 'ਤੇ ਮਿਲਦਾ। ਹਾਂ ਜੀ, ਅੱਗੇ ਮਤਲਬ ਕਿ ਟੂਰਨਾਮੈਂਟ 'ਤੇ ਅੱਗੇ ਟੀਮਾਂ ਨੂੰ ਕਹਿਣ ਜਾਣਾ ਹੁੰਦਾ ਜਿਸ ਤਰ੍ਹਾਂ।
ਹਾਂ ਹਾਂਜੀ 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 ਹਾਂਜੀ।
ਤੇ ਇਹ ਜਿਵੇਂ ਅੱਜ ਕੱਲ੍ਹ ਚੱਲਦਾ ਜੀ, ਪਿੰਡਿਆਂ ਵਾਲਾ ਕੰਮ, ਚ- ਚਿਕਨਾਹਟ ਵਾਲਾ, ਇਹ ਇਹ ਤੁਹਾਡੇ ਵੇਲੇ ਤਾਂ ਨਹੀਂ ਸੀ ਜੀ?
ਨਹੀਂ, ਉਦੋਂ ਕੋਈ ਚਿਕਨਾਹਟ ਦਾ ਕੰਮ ਨਹੀਂ ਸੀ, ਉਦੋਂ ਤਾਂ ਬਾਮ ਵਗੈਰਾ ਪਤਾ ਵੀ ਹੈ ਨਹੀਂ ਸੀ ਵੀ ਕੀ ਚੀਜ਼ ਹੈ ਜੀ।
ਜੀ।
ਜੇ ਕੋਈ ਲਾਉਂਦਾ ਵੀ ਸੀ ਮਾੜਾ ਮੋਟਾ ਕੋਈ ਤੇਲ ਤੂਲ ਜਾਂ ਸਰ੍ਹੋਂ ਦਾ ਤੇਲ, ਉਹ ਵੀ ਉੱਥੋਂ ਪਕੌੜਿਆਂ ਵਾਲਾ ਤੋਂ ਲੈ ਲੈਂਦੇ ਸੀ। ਹੁਣ ਤਾਂ ਉਹ ਵੀ ਨਹੀਂ ਮਿਲਦਾ, ਪਕੌੜਿਆਂ ਵਾਲੇ ਵੀ ਤੇਲ ਨਹੀਂ ਵਰਤਦੇ,
ਉਹ ਵੀ ਕੁਛ ਹੋਰ ਵਰਤਦੇ ਨੇ ਜੀ।
ਉਹ ਵੀ ਕੁਝ ਹੋਰ ਵਰਤਦੇ ਆ ਜੀ।
ਠੀਕ ਹੈ ਜੀ, ਇਹ ਸਮੇਂ ਦੇ ਹਿਸਾਬ ਨਾਲ ਹਰੇਕ ਚੀਜ਼।
ਹਾਂਜੀ ਹਾਂ, ਕਦੇ ਕੁਛ ਨਹੀਂ ਲੱਗਿਆ ਇਹਦੀ ਬਾਮ ਤਾਂ ਪਤਾ ਹੀ ਨਹੀਂ ਸੀਗੇ।
ਜੀ। ਔਰ ਜਿਸ ਤਰ੍ਹਾਂ ਹੁਣ ਆਪਾਂ ਵੇਖ ਰਹੇ ਹਾਂ ਕਿ ਤਕੜਾ ਖਿਡਾਰੀ ਤਾਂ ਤਕੜਾ ਹੈਗਾ ਹੀ ਹੈ, ਨਵੇਂ ਖਿਡਾਰੀ ਨੇ ਜਿਹੜੇ ਓਪਨ ਦੇ ਵਿੱਚ ਬਹੁਤ ਘੱਟ ਮਤਲਬ ਕਿ ਅੱਗੇ ਆ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਨਵੇਂ ਖਿਡਾਰੀ ਐਂ ਵੀ ਜਿਹੜੇ ਤਕੜੇ ਪਲੇਅਰ ਨੇ ਉਹ ਤਕੜੇ ਹੀ ਨੇ ਜੀ, ਨਵੇਂ ਖਿਡਾਰੀ ਨੂੰ ਟਾਈਮ ਨਹੀਂ ਮਿਲ ਰਿਹਾ ਪੂਰਾ ਜੀ।
ਤੇ ਪੂਰਾ ਟਾਈਮ ਨਹੀਂ ਮਿਲ ਰਿਹਾ ਜੀ।
ਹਾਂ ਜੀ, ਬਾਕੀ ਮਿਹਨਤ ਵੀ ਨਹੀਂ ਕਰਦੇ ਜੀ ਪਲੇਅਰ ਨਵੇਂ, ਇਸੇ ਕਰਕੇ ਵੀ ਮਾੜੇ ਰਹਿ ਜਾਂਦੇ ਵਿੱਚ ਹਰ ਇੱਕ ਬੰਦਾ।
ਜੀ ਜੀ, ਕਿਉਂਕਿ ਇਨਾਮ ਅ, ਜਿਹੜੇ ਆਪਾਂ ਦੇਖਦੇ ਹਾਂ ਹੁਣ ਬਹੁਤ ਅ, ਮਤਲਬ ਕਿ ਅ, ਵੱਡੇ ਹੋ ਗਏ, ਕਬੱਡੀ ਦੇ ਵਿੱਚ ਪੈਸਾ ਵਧੀਆ ਆ ਗਿਆ।
ਹਾਂਜੀ ਹਾਂਜੀ, ਇਨਾਮ ਵੱਡੇ ਹੋ ਗਏ ਜੀ। ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪਲੇਅਰ ਬਾਹਰੋਂ ਖੇਡਦੇ ਆ, ਜਿਹੜਾ ਤਕੜਾ ਪਲੇਅਰ ਹੈ ਉਹਨੂੰ ਹਰ ਇੱਕ ਪਲੇਅਰ ਮਿਲਦਾ।
ਜੀ। ਜੀ। ਜੀ।
ਨਵੀਂ ਟੀਮ ਦੇ ਵਿੱਚ ਕੋਈ ਪਲੇਅਰ ਵੀ ਨਹੀਂ ਖੇਡਦਾ, ਉਹ ਆਪੇ ਮਾੜਾ ਰਹਿਣਾ ਉਹਨੇ।
ਪਲੇਅਰ ਨਹੀਂ ਜੀ।
ਪਹਿਲਾ ਦੂਜਾ ਕਲੱਬਾਂ ਵਾਲੇ ਸਹੀ ਤਰੀਕੇ ਨਾਲ ਮੈਚ ਨਹੀਂ ਕਰਾ ਰਹੇ, ਵਿਤਕਰਾ ਕਰਦੇ ਨੇ, ਤਕੜੀ ਟੀਮ ਨੂੰ ਤਕੜੀ ਨਾਲ ਭਿੜਾਉਂਦੇ ਨਹੀਂ, ਮਾੜੀਆਂ ਟੀਮਾਂ ਨੂੰ ਪਹਿਲੇ ਰਾਊਂਡ 'ਚ ਹਰਾ ਦਿੰਦੇ ਨੇ, ਫਿਰ ਪਲੇਅਰ ਤਕੜਾ ਹੋ ਨਹੀਂ ਸਕਦਾ ਜੀ।
ਜੀ। ਹੋ ਨਹੀਂ ਸਕਦਾ ਜੀ।
ਜੇ ਮੰਨ ਲਓ ਵੀਹ ਟੀਮਾਂ ਨੇ, ਵੀਹ 'ਚ ਦਸ ਟੀਮਾਂ ਨਵੀਆਂ ਆ ਗਈਆਂ, ਉਹਨਾਂ ਨੇ ਕੋਸ਼ਿਸ਼ ਕਰਨੀ ਆ ਵੀ ਮਾੜੀਆਂ ਟੀਮਾਂ ਨੂੰ ਪਹਿਲਾਂ ਹੀ ਹਰਾ ਦੇਣਾ, ਨਾ ਤਾਂ ਨਵੀਂ ਟੀਮ ਨੂੰ ਕਿਸੇ ਨੇ ਕਿਰਾਇਆ ਦੇਣਾ, ਫਿਰ ਉਹਨਾਂ ਨੂੰ ਟਾਈਮ ਕਿੱਥੋਂ ਮਿਲੂਗਾ ਜੀ?
ਹਾਂਜੀ ਹਾਂਜੀ, ਬਿਲਕੁਲ ਜੀ। ਬਾਕੀ ਹੁਣ ਕਬੱਡੀ ਦੇ ਵਿੱਚ ਖਰਚ ਬਹੁਤ ਹੁੰਦਾ ਜੀ।
ਖਰਚ ਬਹੁਤ ਹੁੰਦਾ। ਨਵੀਂ ਜਿਹੜੀ ਤਕੜੀਆਂ ਟੀਮਾਂ ਉਹਨਾਂ ਨੂੰ ਕਿਰਾਇਆ ਵੀ ਮਿਲਣਾ, ਉਹਨਾਂ ਨੇ ਮੈਚ ਵੀ ਜਾ ਕੇ ਦੂਜੇ ਰਾਊਂਡ 'ਚ ਖੇਡਣੇ ਹੁੰਦੇ ਨੇ।
ਜੀ।
ਪਹਿਲੀ ਜਿਹੜੀਆਂ ਨਵੀਆਂ ਟੀਮਾਂ, ਇਹਨਾਂ ਨੇ ਕੀ ਕਰਨਾ, ਟਾਈ ਕਿਸੇ ਨੇ ਪਾਉਣੀ ਨਹੀਂ, ਜੇ ਦਸ ਚੰਗੀਆਂ ਦਸ ਮਾੜੀਆਂ, ਉਹਨਾਂ ਦਾ ਮਾੜੀ ਨਾਲ ਮੈਚ ਲਵਾ ਦੇਣਾ।
ਜੀ।
ਮਾੜੀ ਟੀਮ ਨੂੰ ਖੇਡਣ ਦਾ ਟਾਈਮ ਹੀ ਨਹੀਂ ਮਿਲਦਾ, ਪਲੇਅਰ ਤਕੜਾ ਹੋ ਹੀ ਨਹੀਂ ਸਕਦਾ ਜੀ।
ਬਿਲਕੁਲ ਜੀ। ਜੀ।
ਜੇ ਆਪਸ ਵਿੱਚ ਦੋ ਟੀਮਾਂ ਖੇਡਣਗੀਆਂ, ਉਹਨਾਂ ਦਾ ਮੈਚ ਬਰਾਬਰ ਦੀ ਟੀਮ ਦਾ ਲੱਗੂ, ਉਹਨਾਂ ਨੂੰ ਮੈਚ ਖੇਡਣ ਦਾ ਟਾਈਮ ਮਿਲੂਗਾ, ਉਹਨਾਂ ਨੂੰ ਖੇਡਣ ਦਾ ਟਾਈਮ ਹੀ ਨਹੀਂ ਮਿਲਦਾ।
ਜੀ। ਟਾਈਮ ਹੀ ਨਹੀਂ ਮਿਲਦਾ ਜੀ।
ਪੰਜ ਪੰਜ ਦਸ ਦਸ ਨੰਬਰਾਂ ਦਾ ਮੈਚ ਹੁੰਦਾ, ਜਿਹੜੀ ਤਕੜੀ ਟੀਮ ਹੁੰਦੀ ਹੈ ਉਹ ਐਸਾ ਮੈਚ ਵੀ ਹੁੰਦਾ ਵਿੱਚ ਨਵੀਆਂ ਟੀਮਾਂ ਦਾ ਜਿਨ੍ਹਾਂ ਨੂੰ ਪੁਆਇੰਟ ਵੀ ਨਹੀਂ ਮਿਲਦਾ, ਉਹ ਜ਼ੀਰੋ ਤੇ ਹਾਰ ਕੇ ਬਾਹਰ ਚਲੇ, ਉਹ ਕਿੱਥੋਂ ਤਕੜੇ ਹੋਣਗੇ ਜੀ?
ਪੁਆਇੰਟ ਵੀ ਨਹੀਂ ਮਿਲਦਾ, ਕਿੱਥੋਂ ਤਕੜੇ ਹੋਣਗੇ ਜੀ। ਬਿਲਕੁਲ ਜੀ, ਇਹ ਵੀ ਤੁਹਾਡੀ ਗੱਲ ਬਿਲਕੁਲ ਇਹ ਸਹੀ ਹੈ ਜੀ। ਤੇ ਇਸ ਤੋਂ ਇਲਾਵਾ ਫਿਰ ਤੁਸੀਂ ਅੱਜ ਕੱਲ੍ਹ ਕੀ ਕਰਦੇ ਹੋ ਜੀ?
ਹੁਣ ਜੀ ਮੈਂ ਆ ਪਹਿਲੇ ਸਾਲ ਤੋਂ ਨਾਨਕਸਰ ਕਰੀਰਾਂ ਕਬੱਡੀ ਟੀਮ ਦਾ ਕੋਚ ਹਾਂ ਜੀ।
ਜੀ।
ਹਜੇ ਬਸ ਪਹਿਲਾਂ ਮੈਂ ਪਿੰਡ ਬਾਰ ਦੇ ਮੈਚਾਂ ਦੀ ਰੈਫਰੀ ਕਰਦਾ ਜੀ ਬਸ।
ਰੈਫਰੀ ਕਰਦੇ ਹੋ ਜੀ।
ਹਾਂਜੀ,
ਤੇ ਕਬੱਡੀ ਖੇਡਣੀ ਛੱਡੀ ਕਦੋਂ ਤੁਸੀਂ?
ਮੈਨੂੰ ਚਾਰ ਕੁ ਸਾਲ ਹੋ ਗਏ ਜੀ, ਚਾਰ ਪੰਜ ਸਾਲ ਹੋ ਗਏ ਹੁਣ ਜਮਾਂ ਬੰਦ ਕਰੀ ਨੂੰ। ਪਹਿਲਾਂ ਮੈਂ ਪਿੰਡ ਪੁੰਡ ਦੇ ਮੈਚ ਲਾਸਟ ਦੇ ਵਿੱਚ ਖੇਡੀ ਜਾਂਦਾ ਸੀਗਾ ਜੀ।
ਜੀ। ਮਤਲਬ ਅ, ਪਿੰਡ ਦੀ ਟੀਮ ਜਿਹੜੀ ਬਣਾ ਕੇ ਤੁਸੀਂ ਐਂਡ ਤੱਕ ਹੁਣ ਤੱਕ ਖੇਡਦੇ ਰਹੇ ਹੋ ਵੀ ਚਾਰ ਕੁ ਸਾਲ ਪਹਿਲਾਂ, ਉਸ ਤੋਂ ਬਾਅਦ ਤੁਸੀਂ ਕਬੱਡੀ ਤੋਂ?
ਹਾਂਜੀ ਹਾਂ, ਮੈਂ ਐਂਡ ਦੇ ਲਾਸਟ ਸਾਲ ਪਹਿਲਾਂ ਮੈਂ ਆਪਦੇ ਪਾਪਾ ਜੀ ਨਾਲ ਖੇਡਿਆ ਜੀ, ਮੈਂ ਤੇ ਆਸੂ ਵੀ ਖੇਡਿਆ ਸੀ, ਦਸ ਪੰਦਰਾਂ ਇਕੱਠੇ ਮੈਚ ਖੇਡਿਆ ਗਰਾਊਂਡਾਂ ਦੇ ਵਿੱਚ, ਜਿੱਤੇ ਵੀ ਆ, ਇਹ ਨਹੀਂ ਵੀ ਅਸੀਂ ਜਿੱਤੇ ਵੀ ਆ।
ਜੀ। ਜੀ।
ਹਾਂ, ਜਨਾਲੀਓਂ ਜਿੱਤੇ ਆ, ਹੋਰ ਕਈ ਥਾਂ ਤੋਂ ਜਿੱਤੇ ਆ ਅਸੀਂ ਇਕੱਠੇ ਖੇਡ ਕੇ।
ਜੀ।
ਇੱਕ ਇੱਧਰ ਤੁਹਾਡੇ ਵਾਲੀ ਆਪਣੇ ਧਲੇਵਾ ਵੀ ਖੇਡ ਕੇ ਆਇਆ ਜੀ।
ਜੀ, ਧਲੇਵਾ ਜ਼ਿਲ੍ਹਾ ਮਾਨਸਾ ਦੇ ਵਿੱਚ ਹੈ।
ਧਲੇਵਾ ਵੀ ਖੇਡਿਆ, ਭੀਖੀ ਵੀ ਖੇਡਿਆ ਸੀ ਇਕੱਠੇ।
ਹਾਂਜੀ, ਧਲੇਵਾ ਤਾਂ ਤੁਸੀਂ ਮੇਰੇ ਖਿਆਲ ਤਿੰਨ ਖੇਡੇ ਸੀ ਜੀ ਇੱਕ ਟੀਮ 'ਚ।
ਹਾਂਜੀ, ਤਿੰਨ। ਛੋਟਾ ਭਰਾ ਕਾਲਾ ਖੇਡਦਾ ਸੀ, ਕਾਸੂ ਖੇਡਦਾ ਸੀਗਾ ਜੀ।
ਆਸ਼ੂ ਖੇਡਦਾ ਸੀ ਜੀ, ਮੈਂ ਉਹ ਮੈਚ ਦੇਖਿਆ ਜੀ।
ਹਾਂਜੀ ਹਾਂਜੀ, ਭੀਖੀ ਵੀ ਖੇਡ ਕੇ ਆਇਆ।
ਤੇ ਜੀ, ਤੇ ਪਹਿਲਾਂ ਪਿਤਾ ਜੀ ਦੇ ਨਾਲ ਜਾਂਦੇ ਤੇ ਪਿਤਾ ਜੀ ਦੇ ਗਰਾਊਂਡ ਦੇ ਇੱਕ ਗਰਾਊਂਡ ਦੇ ਵਿੱਚ ਪਿਓ ਪੁੱਤ ਕਬੱਡੀ ਖੇਡਦੇ ਸੀ ਜੀ।
ਹਾਂਜੀ, ਖੇਡਿਆ ਜੀ।
ਸੋ ਇਹ ਵੀ ਇੱਕ ਥਾਪੜ ਹੈ ਜੀ, ਕਿਉਂਕਿ ਆਪਾਂ ਨੂੰ ਘਰ ਦੇ ਵਿੱਚੋਂ ਜਿਹੜੀ ਚੀਜ਼ ਵਿਰਸੇ ਤੋਂ ਵਿੱਚੋਂ ਮਿਲਦੀ ਹੈ ਉਹ ਲੀਹ ਅੱਗੇ ਚੱਲਣੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ
ਤੇ ਫਿਰ ਤੁਸੀਂ ਵੀ ਇਹੀ ਚਾਹੁੰਦੇ ਵੀ ਸਾਡੇ ਤੁਹਾਡੇ ਜਿਹੜੇ ਪੁੱਤਰ ਨੇ ਅੱਗੇ ਇਹ ਸਾਡੀ ਕਬੱਡੀ ਦੀ ਪਿਰਤ ਜਿਹੜੀ ਚੱਲਦੀ ਰਹੇ
ਹਾਂਜੀ, ਅਸੀਂ ਵੀ ਇਹੀ ਚਾਹੁੰਦੇ ਹਾਂ, ਤਾਂ ਅਸੀਂ ਉਹਨਾਂ ਨੂੰ ਰੋਕਦੇ ਵੀ ਨਹੀਂ। ਉਹ ਵੀ ਸਿਰਫ ਹੁਣ ਦੇਖੋ ਹੁਣ ਕੀ ਕਰਦੇ ਆ, ਸਾਡੇ ਇਕੱਲੇ ਕਬੱਡੀ ਦੇ ਹੋਇਆ ਕੰਮ, ਅਸੀਂ ਉਹਨਾਂ ਨੂੰ ਵੀ ਨਹੀਂ ਕਦੇ ਕੋਈ ਲਾਇਆ ਜੀ।
ਜੀ। ਮਤਲਬ ਤੁਹਾਡੇ ਵੱਲੋਂ ਤਾਂ ਇਹੀ ਹੈ,
ਸਾਨੂੰ ਨਹੀਂ ਲਾਇਆ ਸਾਡੇ ਮਾਂ ਪਿਓ ਨੇ ਜੀ, ਨਾ ਅਸੀਂ ਉਹਨਾਂ ਨੂੰ ਕਦੇ ਉਹ ਕਰਿਆ।
ਮਤਲਬ ਤੁਹਾਡੇ ਵੱਲੋਂ ਤਾਂ ਇਹੀ ਹੈ ਵੀ ਪੁੱਤਰੋ ਤੁਸੀਂ ਕਬੱਡੀ ਖੇਡੋ, ਵੀ ਆਪਣੀ ਜਿਹੜੀ ਪਿੱਛੇ ਤੋਂ ਆਈ ਚੱਲੀ ਆ ਰਹੀ ਰੀਤ ਹੈ ਕਬੱਡੀ ਦੀ, ਉਹ ਆਪਣੀ ਖਾਨਦਾਨ ਦੇ ਵਿੱਚ ਰਹਿਣੀ ਚਾਹੀਦੀ ਹੈ, ਚੱਲੀ ਜਾਵੇ ਜੀ।
ਹਾਂ ਜੀ, ਹਾਂ ਜੀ, ਕਬੱਡੀ ਖੇਡੋ। ਹਾਂ ਜੀ, ਖਾਂ ਦੇ ਵਿੱਚ ਰਹਿਣੀ ਚਾਹੀਦੀ, ਚੱਲੀ ਜਾਵੇ ਜੀ। ਹਾਂਜੀ,
ਸੋ ਤੁਸੀਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ Rang Punjab De YouTube channel ਦੇ ਵੱਲੋਂ। ਔਰ ਇੱਕ ਤੁਸੀਂ ਸੰਦੇਸ਼, ਕਿਉਂਕਿ ਜਿਸ ਤਰੀਕੇ ਨਾਲ ਕਬੱਡੀ ਤੁਸੀਂ ਖੇਡੀ ਹੈ, ਜ਼ਿੰਦਗੀ ਦਾ ਪੈਰ ਪੈਰ ਅੱਗੇ ਅੱਗੇ ਤਜਰਬਾ ਆਉਂਦਾ ਹੈ, ਤੁਹਾਡੇ ਕੋਲੇ ਬਹੁਤ ਵੱਡਾ ਤਜਰਬਾ ਹੈ ਇਸ ਚੀਜ਼ ਦਾ ਕਿ ਤੁਸੀਂ ਅੱਜ ਦੇ ਪਲੇਅਰਾਂ ਨੂੰ ਤੇ ਅੱਜ ਦੀ ਕਬੱਡੀ ਬਾਰੇ ਕਲੱਬਾਂ ਨੂੰ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਅੱਜ ਦੇ ਪਲੇਅਰਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਜੀ, ਤੇ ਇੱਕ ਤਾਂ ਇਮਾਨਦਾਰੀ ਨਾਲ ਮਿਹਨਤ ਕਰਨਾ, ਇੱਕ ਪਿੰਡ ਦੇ ਵਿੱਚ ਕੋਈ ਵੀ ਧੜੇਬਾਜ਼ੀ ਆ, ਧੜੇਬਾਜ਼ੀ ਤੋਂ ਬਚ ਕੇ ਦੂਰ ਰਹਿ ਕੇ ਚੱਲਣਾ ਜੀ, ਤੇ ਗੇਮ ਦੇ ਨਾਲ ਨਾਲ ਵਧੀਆ ਇਨਸਾਨ ਬਣਨਾ ਵੀ ਜ਼ਰੂਰੀ ਹੈ।
ਮਿਹਨਤ ਕਰਨੀ, ਬਚ ਕੇ ਦੂਰ ਰਹਿ ਕੇ ਚੱਲੋ, ਜ਼ਰੂਰੀ ਹੈ ਜੀ।
ਤੇ ਪਿੰਡ ਦੇ ਵਿੱਚ ਕਿਸੇ ਨਾਲ ਕੋਈ ਲੜਨਾ ਨਹੀਂ, ਵਿਤਕਰਾ ਨਹੀਂ ਕਰਨਾ, ਸਾਧ ਬਣ ਕੇ ਰਹਿਣਾ।
ਸਾਧ ਬਣ ਕੇ ਮਤਲਬ ਨੀਵੇਂ ਹੋ ਕੇ ਰਹਿਣਾ,
ਹਾਂਜੀ, ਨਸ਼ਿਆਂ ਤੋਂ ਦੂਰ ਰਹਿਣਾ, ਨੀਵੇਂ ਹੋ ਕੇ ਰਹਿਣਾ। ਹਾਂਜੀ ਹਾਂਜੀ ਹਾਂ, ਮਿਹਨਤ ਕਰਨਾ ਆਪਦੀ।
ਨੀਵੇਂ ਹੋ ਕੇ ਰਹਿਣਾ ਜੀ। ਜੀ, ਮਿਹਨਤ ਦੇ ਨਾਲ ਹੀ ਹੈ ਸਾਰਾ ਕੁਝ ਜੋ ਵੀ ਹੈ, ਤੇ ਇੱਕ ਇਨਸਾਨੀਅਤ ਤੇ ਮਿਹਨਤ ਹੀ ਹੈ ਜੋ ਬੰਦੇ ਨੂੰ ਅੱਗੇ ਲੈ ਕੇ ਜਾਂਦੀ ਹੈ।
ਹਾਂਜੀ, ਮਿਹਨਤ ਨਾਲ ਹੀ ਆ। ਹਾਂਜੀ
ਦੂਸਰਾ ਜਿਵੇਂ ਤੁਸੀਂ ਕਿਹਾ ਵੀ ਸਾਧ ਬਣ ਕੇ ਰਹਿਣਾ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਿਉਂਕਿ ਇਹ ਸਾਰਾ ਕੁਝ ਲੋਕਾਂ ਦੀਆਂ ਦੁਆਵਾਂ ਦੇ ਨਾਲ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਹੀ ਖੱਟਿਆ ਜਾਂਦਾ ਹੈ
ਹਾਂਜੀ, ਦੁਆਵਾਂ ਨਾਲ ਆ ਜੀ, ਹਾਂ, ਪਿਆਰ ਨਾਲ ਆ। ਆ ਇੰਨੀ ਦੂਰ ਤੱਕ ਇਹ ਲੋਕਾਂ ਦੇ ਪਿਆਰ ਨਾਲ ਹੀ ਪਹੁੰਚੇ, ਨਹੀਂ ਕਦੇ ਸੋਚਿਆ ਵੀ ਨਹੀਂ ਕਬੱਡੀ ਬਾਰੇ ਜੀ ਵੀ ਇੱਥੇ ਤੱਕ ਉਹ ਕਰਾਂਗੇ ਜੀ, ਪਹੁੰਚਾਂਗੇ।
ਇੱਥੇ ਤੱਕ। ਬਿਲਕੁਲ ਜੀ, ਬਿਲਕੁਲ ਜੀ, ਇਹ ਸਾਰਾ ਲੋਕਾਂ ਦਾ ਪਿਆਰ ਹੀ ਹੈ ਜੀ।
ਹਾਂਜੀ, ਲੋਕਾਂ ਦਾ ਪਿਆਰ ਹੀ ਹੈ ਜੀ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਦਿਲਵਰ ਜੀ, ਤੁਸੀਂ ਸਾਡੇ ਵਾਸਤੇ ਇਹ ਸਮਾਂ ਕੱਢਿਆ। ਸੋ ਦੋਸਤੋ, ਇਹ ਸੀ ਇਹ ਸਾਡੇ ਖੇਡ ਕਬੱਡੀ ਦੇ ਸਟਾਰ ਅਨਮੋਲ ਹੀਰੇ ਦਿਲਬਰ ਖਾਨ ਜੀ ਝਨੇਰ ਪਿੰਡ ਵਾਲੇ, ਜਿਨ੍ਹਾਂ ਨੇ ਲੰਬਾ ਸਮਾਂ ਕਬੱਡੀ ਖੇਡੀ ਹੈ। ਅੱਜ ਅਸੀਂ ਇਹਨਾਂ ਦੀ ਜੋ ਗੱਲਬਾਤ ਹੈ ਇਹਨਾਂ ਦੇ ਦਰਸ਼ਨ ਕਰਵਾਏ ਨੇ ਤੁਹਾਨੂੰ। ਸੋ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਇਹਨਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਅੱਗੇ ਸਾਡੇ ਯੂਥ ਤੱਕ, ਸਾਡੇ ਬੱਚਿਆਂ ਤੱਕ ਪਹੁੰਚਣ ਤੇ ਉਹ ਵੀ ਇੱਕ ਚੰਗੇ ਖਿਡਾਰੀ ਬਣਨ, ਉੱਥੇ ਚੰਗੇ ਇਨਸਾਨ ਬਣਨ। ਸੋ ਅਗਲੀ ਵਾਰੀ ਫਿਰ ਕਿਸੇ ਹੋਰ ਸਟਾਰ ਦੇ ਨਾਲ ਤੁਹਾਨੂੰ ਮਿਲਾਵਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ।